ਜੀ ਕਿਸਾਨ ਵੀਰੋ, ਆਪਾਂ ਪਹੁੰਚੇ ਆ ਸਰਦੂਲਗੜ੍ਹ ਮੰਡੀ ਦੇ ਵਿੱਚ ਹਨਾ, ਤਾਂ ਆਪਾਂ ਕਿਸਾਨਾਂ ਨਾਲ ਗੱਲ ਕਰਦੇ ਆਂ ਵੀ ਮੂੰਗੀ ਕੀ ਰੇਟ ਲੱਗਿਆ। ਕੀ ਰੇਟ ਲੱਗਿਆ ਮੂੰਗੀ ਬਾਈ ਆਪਣੀ?
ਮੂੰਗੀ ਅੱਜ ਆਪਣੀ ਲੱਗੀ ਆ ਬਈ ਬਾਹਠ ਤੋਂ ਦਸ ਰੁਪਏ।
ਬਾਹਠ ਸੌ ਦਸ ਰੁਪਏ।
ਹਾਂ ਬਈ।
ਤੇ ਝਾੜ ਵਧੀਆ ਲੱਗਦਾ?
ਝਾੜ ਵਧੀਆ ਜੀ।
ਤੇ ਸਰਦੂਲਗੜ੍ਹ ਮੰਡੀ ਦੇ ਵਿੱਚ ਅੱਜ ਕਿੰਨੀ ਕੁ ਮੂੰਗੀ ਆਈ ਆ?
ਮੂੰਗੀ ਆ ਬਾਰਿਸ਼ ਕਰਕੇ ਥੋੜੀ ਆਈ ਆ।
ਥੋੜੀ ਆਈ ਆ।
ਹਾਂ ਹਾਂ।
ਤੇ ਸਭ ਤੋਂ ਸਿਰਾ ਰੇਟ ਕੀ ਲੱਗਿਆ?
ਸਭ ਤੋਂ ਸਿਰਾ ਲੱਗਿਆ ਗਾ ਬਈ ਪੈਂਹਠ ਸੌ, ਪੈਂਹਠ ਚੌਂਹਠ ਵਾ।
ਪੈਂਹਠ ਸੌ ਰੁਪਿਆ, ਪੈਂਹਠ ਸੌ ਚੌਂਹਠ ਸੌ ਲਾ ਲਓ।
ਹਾਂ ਹਾਂ।
ਅੱਜ ਬਾਰਿਸ਼ ਕਰਕੇ ਥੋੜਾ ਘਟ ਗਿਆ ਨਾ, ਮੀਂਹ ਕਰਕੇ ਮੂੰਗੀਆਂ ਮੀਂਹਾਂ ਦੇ ਵਿੱਚ ਆ ਗਈਆਂ ਬਈ। ਸਰਦੂਲਗੜ੍ਹ ਮੰਡੀ ਦੇ ਵਿੱਚ ਕਿਸਾਨ ਦੀ ਮੂੰਗੀ ਲੱਗਿਆ ਬਾਹਠ ਸੌ ਦਸ ਰੁਪਏ। ਪਿੰਡ ਹੀਰਕੇ ਦੀ ਮੂੰਗੀ ਆ, ਆਪਣੇ ਪਿੰਡ ਦੀ ਮੂੰਗੀ ਆ ਇਹ, ਠੀਕ ਹੈ। ਤੇ ਟੌਪ ਰੇਟ ਲੱਗਿਆ ਵੀ ਪੈਂਹਠ ਸੌ ਲਾ ਲਓ, ਛਿਆਹਠ ਸੌ, ਇੱਥੋਂ ਤੱਕ ਰੇਟ ਚੱਲੀ ਜਾਂਦਾ। ਜਿਵੇਂ ਕੱਲ ਅਠਾਹਠ ਸੌ ਰੁਪਏ ਰੇਟ ਸੀਗਾ ਮੂੰਗੀ ਦਾ। ਝਾੜ ਵਧੀਆ ਲੱਗਦੇ ਨੇ?
ਝਾੜ ਵਧੀਆ ਹੈਗਾ, ਬਾਰਾਂ ਤੇਰਾਂ ਕੁ ਮਣ ਰਿਹਾ।
ਬਾਰਾਂ ਤੇਰਾਂ ਮਣ। ਤੇ ਥੋੜਾ ਜਿਹਾ ਆਪਣਾ ਮੀਂਹ ਤੰਗ ਕਰੀ ਜਾਂਦਾ ਹੈ ਨਾ, ਮੀਂਹ ਤੰਗ ਕਰੀ ਜਾਂਦੀ ਆ।
ਮੀਂਹ ਮੀਂਹ ਬਹੁਤ ਜ਼ਿਆਦਾ ਹੋਇਆ, ਵਿੱਚ ਵੱਢਣ ਕਣੇ ਵੱਢਣ ਵੀ ਦਿੰਦਾ।
ਮੰਨ ਲਾ ਵੀ ਪੰਜ ਛੇ ਕੁਆਂਟਲ ਹੈਗੇ ਨੇ, ਪੰਜ ਕੁਆਂਟਲ ਦੇ ਪੰਜ ਕੁਆਂਟਲ ਦੇ ਝਾੜ ਹੈਗੇ ਨੇ, ਪੰਜ ਤੋਂ ਛੇ ਲਾ ਲਓ।
ਹਾਂ, ਹੈਗਾ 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 ਹੈਗਾ।
ਤੇ ਚਲੋ ਜਿਹੜੀ ਹੋਊਗੀ। ਤੇ ਤੁਹਾਡੇ ਮਿੱਤਰੋ ਕੀ ਰੇਟ ਨੇ ਮੂੰਗੀਆਂ ਦੇ ਅਲੱਗ-ਅਲੱਗ ਮੰਡੀਆਂ, ਸਾਨੂੰ ਭਾਅ ਦੱਸੋ ਸੀਗਾ ਕੀ ਝਾੜ ਆ ਰਹੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।